ਸ਼ਲੋਕ ਸ਼ੇਖ ਫ਼ਰੀਦ ਜੀ ਕੇ। ਏਕ ਓੰਕਾਰ ਸਤਿਗੁਰ ਪ੍ਰਸਾਦ। ਫਰੀਦਾ ਸਕਰ ਖੰਡ ਨਿਵਾਤ ਗੁੜ, ਮਾਖਿਓ ਮਾਝਾ ਦੁੱਧ। ਸਭੇ ਵਸਤੂ ਮਿੱਠੀਆਂ, ਰੱਬ ਨਾ ਭੋਜਨ ਤੁਧ। ਬੁੱਢਾ ਹੋਇਆ ਸ਼ੇਖ ਫਰੀਦ, ਕੰਬਣ ਲੱਗੀ ਦੇਹ। ਜੇ ਸੋ ਵਰਿਆ ਜੀਵਣਾ ਬੇਤਨ ਹੋ ਸੀਖ। ਫਰੀਦਾ ਬਾਰ ਪਰਾਏ ਬੈਸਣਾ, ਸਾਈਂ ਮੁਝੇ ਨ ਦੇ। ਜੇ ਤੇ ਰਖਸੀ ਜੋ ਸਰੀਰਾ ਲੈ। ਕੰਧ ਕੁਹਾੜਾ ਸਿਰ ਕੜਾ, ਬਣ ਕੇ ਸਰ ਲੋਹਾਰ। ਫਰੀਦਾ ਹੋ ਲੋੜੇ ਸੋ ਆਪਣਾ, ਤੂੰ ਲੋੜੇ ਅੰਗਿਆਰ। ਫਰੀਦਾ ਇੱਕ ਨਾ ਆਟਾ ਅਗਲਾ, ਇੱਕ ਨਾ ਨਾਹੀ ਲੂਣ। ਅੱਗੇ ਦੇ ਸੰਜਾ ਪਸੰਦ, ਚੋਟਾਂ ਖਾਸੀ ਕੌਣ। ਫਰੀਦਾ ਕੋਠੇ ਮੰਡਪ ਮਾੜੀਆ, ਉਸ ਦੇ ਦੀ ਗਏ, ਕੂੜਾ ਸੌਦਾ ਕਰ ਗਏ, ਗੋਰੀ ਆਏ ਪਏ। ਫਰੀਦਾ ਖਿੰਥੜ ਮੇਖਾ ਅਗਲੀਆਂ, ਜਿੰਦ ਨਾ ਕਾਈ ਮੇਖ। ਬਾਰੇ ਆਪੋ ਆਪਣੀ ਚਲੇ ਮਸਾਇਕ ਸੇਖ। ਫਰੀਦਾ ਦੋ ਦੀਵੀ ਬਲੰਦਿਆ, ਮਲਕ ਬੈਠਾ ਏ। ਗੜ ਲੀਤਾ ਕਟ ਲੁੱਟਿਆ, ਦੀਵੜੇ ਗਿਆ ਬੁਝਾਏ। ਕੱਲਰ ਕੇਰੀ ਛੱਪੜੀ ਆਏ ਉਲਥੇ ਹੰਝ, ਚਿੰਝ ਬੋੜਨ ਨਾ ਪੀਵਈ ਉੱਡਣ ਸੇ ਡੰਜ। ਕੱਲਰ ਕੇਰੀ ਛੱਪੜੀ ਆਏ ਉਲਥੇ ਹੰਝ, ਚਿੰਝ ਬੋੜਨ ਨਾ ਪੀਵਈ ਉੱਡਣ ਸੇ ਡੰਜ। ਇਹ ਸ਼ਲੋਕ ਸਤਿਗੁਰ ਫਰੀਦ ਮਹਾਰਾਜ ਜੀ ਦੇ ਉਚਾਰੇ ਹੋਏ ਧੰਨ ਧੰਨ ਗੁਰਤਾ ਗੱਦੀ ਦੇ ਮਾਲਕ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹਨ। ਸਤਿਗੁਰ ਫਰੀਦ ਮਹਾਰਾਜ ਜੀ ਸਮਝਾ ਰਹੇ ਹੈ, ਫਰੀਦਾ ਸ਼ੱਕਰ ਖੰਡ ਨਿਵਾਤ ਗੁੜ ਮਾਖਿਓ ਮਾਝਾ ਦੁੱਧ। ਸ਼ੱਕਰ ਵੀ ਮਿੱਠੀ ਹੁੰਦੀ ਹੈ, ਖੰਡ ਵੀ, ਨਵਾਤ ਮਿਸ਼ਰੀ ਵੀ, ਗੁੜ ਵੀ ਅਤੇ ਮੱਝ ਦਾ ਦੁੱਧ ਵੀ। ਇਹ ਸਾਰੀਆਂ ਵਸਤੂਆਂ ਮਿੱਠੀਆਂ, ਸਾਰੀਆਂ ਹੀ ਚੰਗੀਆਂ ਲੱਗਦੀਆਂ। ਬੰਦਾ ਇਹਨਾਂ ਦੇ ਰਸਾਂ ਕਸਾਂ ਦੇ ਵਿੱਚ ਆਪਣੇ ਜੀਵਨ ਨੂੰ ਬਤੀਤ ਕਰਦਾ ਹੈ। ਸਭੇ ਵਸਤੂ ਮਿੱਠੀਆਂ ਰੱਬ ਨਾ ਪੂਜਨ ਤੁਧ। ਪਰ ਇਹਨਾਂ ਦੇ ਨਾਲ ਜੋ ਮਿੱਠੇ ਦੇ ਵਿੱਚ ਪੈ ਗਏ, ਰਸਾਂ ਕਸਾਂ ਦੇ ਵਿੱਚ ਪੈ ਗਏ, ਜੇਕਰ ਇਹਨਾਂ ਦਾ ਮਿਠਾਸ ਜਿਹੜੀ ਹੈ ਉਸ ਪਰਮਾਤਮਾ ਦੇ ਅੰਮ੍ਰਿਤ ਦੇ ਨਾਲ ਅਸੀਂ ਕੰਪੇਅਰ ਕਰੀਏ ਤਾਂ ਇਹ ਕਿਤੇ ਵੀ ਨਹੀਂ ਮੁਕਾਬਲਾ ਹੋ ਸਕਦਾ, ਕਿਉਂਕਿ ਦੁਨੀਆ ਦੀਆਂ ਇਹ ਜਿਹੜੀਆਂ ਚੀਜ਼ਾਂ ਹਨ ਪਰਮਾਤਮਾ ਦੇ ਅੰਮ੍ਰਿਤ ਦੀ ਬੂੰਦ ਦੇ ਕਿਤੇ ਵੀ ਬਰਾਬਰ ਨਹੀਂ ਖੜਦੀਆਂ। ਕਿਉਂਕਿ ਨਾ ਹੀ ਇਹਨਾਂ ਚੀਜ਼ਾਂ ਨੂੰ ਲੈ ਕੇ ਅਸੀਂ ਜਦੋਂ ਪੂਜਾ ਲਈ ਯੂਜ਼ ਕਰਦੇ ਹਾਂ, ਕਿਸੇ ਪਰਮਾਤਮਾ ਨੂੰ ਅਰਦਾਸ ਕਰਨ ਲਈ ਲੈਂਦੇ ਹਾਂ, ਤਾਂ ਇਹਨਾਂ ਦੇ ਨਾਲ ਕੋਈ ਪਰਮਾਤਮਾ ਖੁਸ਼ ਨਹੀਂ ਹੋ ਸਕਦਾ, ਕਿਉਂਕਿ ਉੱਥੇ ਵੀ ਸਾਡਾ ਜਿਹੜਾ ਮਨ ਹੈ ਉਸ ਦੀ ਤਾਂਘ ਜਿਹੜੀ ਹੈ ਵਿਛੋੜੇ ਦੀ, ਉਹ ਮਿਲਣਾ ਚਾਹੇ ਤਾਂ ਫਿਰ ਇਹਨਾਂ ਚੀਜ਼ਾਂ ਦੇ ਪੂਜਣ ਲਈ ਕੋਈ ਲੋੜ ਨਹੀਂ, ਕਿਉਂਕਿ ਜਿੰਨੀਆਂ ਵੀ ਚੀਜ਼ਾਂ ਹਨ ਇਹਨਾਂ ਤੋਂ ਬਿਨਾਂ ਹੀ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਨੀ ਪੈਂਦੀ ਹੈ, ਕਿਉਂਕਿ ਇਹ ਸਾਰੀਆਂ ਚੀਜ਼ਾਂ ਉਸ ਪਰਮਾਤਮਾ ਨੇ ਦਿੱਤੀਆਂ ਹੋਈਆਂ ਹਨ ਤੇ ਉਸ ਦੀਆਂ ਦਿੱਤੀਆਂ ਹੋਈਆਂ ਚੀਜ਼ਾਂ ਨੂੰ ਲੈ ਕੇ ਜੇਕਰ ਅਸੀਂ ਪੂਜਣ ਵੀ ਲੱਗ ਪਈਏ ਤਾਂ ਅਸੀਂ ਆਪਣੇ ਪਰਮਾਤਮਾ ਜਿਸ ਦੇ ਨਾਲ ਇਸ਼ਕ ਹੈ ਉਸ ਨੂੰ ਮਨਾ ਨਹੀਂ ਸਕਦੇ। ਸੋ ਇਹ ਜਿਹੜਾ ਮਿਠਾਸ ਦੇ ਉਹਨਾਂ ਨੇ ਦਿੱਤਾ ਹੈ, ਕਿਉਂਕਿ ਇਹ ਜਿਹੜੀਆਂ ਚੀਜ਼ਾਂ ਅਸੀਂ ਰਸਾਂ ਕਸਾਂ ਦੇ ਵਿੱਚ ਪੈ ਕੇ ਦੁਨੀਆ ਦੇ ਵਿਕਾਰਾਂ ਦੇ ਨਾਲ ਮੋਹ ਪਾ ਕੇ ਬੈਠੇ ਹਾਂ, ਜਦੋਂ ਇੱਥੋਂ ਜਾਣਾ ਹੈ ਤਾਂ ਫਿਰ ਪਛਤਾਉਣਾ ਹੀ ਪੈਣਾ ਹੈ। ਬੁੱਢਾ ਹੋਇਆ ਸ਼ੇਖ ਫਰੀਦ ਕੰਬਣ ਲੱਗੀ ਦੇਹ। ਜਦੋਂ ਬੁਢਾਪਾ ਆ ਗਿਆ, ਕਿਉਂਕਿ ਬਚਪਨ ਬੀਤ ਗਿਆ, ਜਵਾਨੀ ਬੀਤ ਗਈ, ਸਰੀਰ ਦਾ ਬਲ ਘਟ ਗਿਆ ਤੇ ਸਰੀਰ ਕੰਬਣ ਲੱਗ ਪਿਆ, ਉਮਰ ਲੱਗ ਗਈ, ਤਾਂ ਜਿਹੜੇ ਸਾਡੇ ਕਰਮ ਇੰਦਰੇ ਆ, ਇਹਨਾਂ ਦਾ ਬਲ ਘਟ ਗਿਆ। ਜੇ ਸੌ ਵਰ੍ਹਿਆਂ ਜੀਵਣਾ ਵੀ ਤਨ ਹੋਸੀ ਖੇਹ, ਜਿੰਨੀ ਦੇਰ ਮਰਜ਼ੀ ਜੀ ਲਓ, ਅਖੀਰ ਮਰਨਾ ਹੈ। ਜਦੋਂ ਪਤਾ ਹੀ ਹੈ ਮਰਨਾ ਹੈ, ਤਾਂ ਫਿਰ ਬੁਢਾਪੇ ਨੂੰ ਉਡੀਕਣ ਦੀ ਲੋੜ ਕੀ ਹੈ? ਫਿਰ ਤਾਂ ਪਰਮਾਤਮਾ ਨੇ ਜਿਸ ਕੰਮ ਲਈ ਭੇਜਿਆ ਹੈ ਉਹਦਾ ਬਣਜ ਸ਼ੁਰੂ ਤੋਂ ਹੀ ਕਰਨਾ ਚਾਹੀਦਾ ਹੈ। ਨਹੀਂ ਤਾਂ ਫਿਰ ਜਦੋਂ ਇੰਦਰੇ ਜਵਾਬ ਦੇ ਰਹੇ ਹੈ ਤੇ ਫਿਰ ਅਸੀਂ ਚਾਰੇ ਪਾਸੇ ਸਾਨੂੰ ਹਨੇਰ ਦਿਸਦਾ, ਕਿਉਂਕਿ ਜਦੋਂ ਪਰਮਾਤਮਾ ਦਾ ਦਿੱਤਾ ਹੋਇਆ ਜੀਵਨ ਜਿਹੜਾ ਉਹ ਬੁਢਾਪੇ ਦੇ, ਇਹ ਸਰੀਰ ਜਿਹੜਾ ਬੁਢਾਪੇ ਦੀ ਨੂੰ ਅਖਤਿਆਰ ਕਰ ਲੈਂਦਾ, ਤਾਂ ਫਿਰ ਬਲ ਘਟ ਜਾਂਦਾ। ਬਲ ਘਟਣ ਦੇ ਕਰਕੇ ਸਾਡੇ ਇੰਦਰਿਆਂ ਦਾ ਹੱਥ ਪੈਰ ਕੰਬਣ ਲੱਗ ਪੈਂਦੇ ਆ। ਇਸੇ ਕਰਕੇ ਉਹਨਾਂ ਨੇ ਕਿਹਾ ਸੀ ਕਿ ਚੱਬਣ ਚੱਲਣ ਰਤਨ ਸੇ ਸੁਨੀਅਰ ਬਹਿ ਗਏ। ਜਿੰਨੇ ਸਾਡੇ ਅੱਖਾਂ ਸੀ, ਦੰਦ ਸੀ, ਕੰਨ ਸੀ, ਇਹਨਾਂ ਦੀ ਤਾਕਤ ਜਦੋਂ ਘਟ ਗਈ, ਇਹ ਸਾਥ ਛੱਡ ਗਏ ਸਰੀਰ ਦਾ। ਫਿਰ ਸਰੀਰ ਨੇ ਤਾਂ ਹਮਾਰੀ ਕਿ ਜਿਹੜੇ ਅਸਲੀ ਮੇਰੇ ਸੰਗੀ ਸਾਥੀ ਸੀ, ਜੀਵਨ ਦੇ ਸਾਥੀ ਸੀ, ਉਹੀ ਚਲੇ ਗਏ। ਸੋ ਇੱਥੇ ਸਤਿਗੁਰ ਫਰੀਦ ਮਹਾਰਾਜ ਜੀ ਵੀ ਇਹੋ ਗੱਲ ਸਮਝਾ ਰਹੇ ਹੈ ਕਿ ਬੁਢਾਪੇ ਨੂੰ ਨਾ ਉਡੀਕ ਕਿ ਮੈਂ ਅਖੀਰ ਤੇ ਪਰਮਾਤਮਾ ਨੂੰ ਧਿਆ ਲਵਾਂਗਾ, ਆਰਾਧਨਾ ਹੈ, ਸਿਮਰਨਾ ਹੈ, ਤਾਂ ਪਹਿਲਾਂ ਹੀ ਸਿਮਰ ਲਾ, ਫਿਰ ਤਾਂ ਪਛਤਾਉਣਾ ਪੈਣਾ, ਕਿਉਂਕਿ ਇਹ ਤਾਂ ਤਨ ਖੇਹ ਹੋ ਜਾਣਾ, ਜਿੰਨਾ ਦੇਰ ਮਰਜ਼ੀ ਜੀ ਲਓ। ਰਸ ਕਸ ਤਾਂ ਮੁੱਕਣੇ ਨਹੀਂ ਦੁਨੀਆ ਦੇ, ਜਿੰਨੇ ਮਰਜ਼ੀ ਪਦਾਰਥਾਂ ਦੇ ਨਾਲ ਮੋਹ ਪਾ ਲਓ, ਰਿਸ਼ਤਿਆਂ ਨਾਲ ਮੋਹ ਪਾ ਲਓ। ਫਰੀਦਾ ਬਾਰ ਪਰਾਈਏ ਬੈਸਣਾ ਸਾਈਂ ਮੋਜੇ ਨਾ ਦੇ, ਜੇ ਤੂੰ ਐਵੇਂ ਰੱਖਸੀ ਜੋ ਸਰੀਰਾ ਲੈ। ਸਤਿਗੁਰ ਫਰੀਦ ਮਹਾਰਾਜ ਸਮਝਾ ਰਹੇ ਹੈ ਕਿ ਮੈਂ ਕਿਸੇ ਦਾ ਮੁਹਤਾਜ ਹੋ ਕੇ ਜੀਣਾ ਨਹੀਂ ਚਾਹੁੰਦਾ, ਗੁਲਾਮੀ ਨਹੀਂ ਚਾਹੁੰਦਾ, ਮੈਨੂੰ ਕਿਸੇ ਦੇ ਦਰ ਤੇ ਪਰਮਾਤਮਾ ਬੈਠਣ ਲਈ ਮਜਬੂਰ ਨਾ ਕਰ। ਜੇ ਤੂੰ ਮੈਨੂੰ ਇਸ ਤਰੀਕੇ ਦੇ ਨਾਲ ਕਿਸੇ ਦਾ ਮੁਹਤਾਜ ਕਰਨਾ ਚਾਹੁੰਦਾ ਹੈ ਤਾਂ ਮੈਨੂੰ ਇਸ ਤਨ ਦੀ ਲੋੜ ਨਹੀਂ ਹੈ, ਇਸ ਦੇ ਵਿੱਚੋਂ ਜਿੰਦ ਕੱਢ ਲਾ। ਜੇ ਤੂੰ ਐਵੇਂ ਰੱਖਸੀ ਜੋ ਸਰੀਰਾ ਲੈ, ਇਸ ਸਰੀਰ ਦੀ ਮੈਨੂੰ ਲੋੜ ਨਹੀਂ ਜੇ ਮੈਂ ਕਿਸੇ ਦੇ ਦਰ ਤੇ ਬੈਠਣਾ ਹੈ। ਸੋ ਗੁਲਾਮੀ ਜਿਹੜੀ ਹੈ ਉਸ ਨੂੰ ਇੱਥੇ ਮਾੜਾ ਕਿਹਾ ਹੈ, ਕਿਉਂਕਿ ਪਰਮਾਤਮਾ ਦੇ ਜਿੰਨੇ ਵੀ ਭਗਤ ਹੋਏ ਹੈ ਉਹਨਾਂ ਨੇ ਜੇ ਮੁਹਤਾਜੀ ਕੀਤੀ ਤਾਂ ਪਰਮਾਤਮਾ ਦੀ ਕੀਤੀ ਹੈ, ਕਿਸੇ ਬੰਦੇ ਦੀ ਨਹੀਂ ਕੀਤੀ, ਕਿਸੇ ਰਾਜੇ ਦੀ ਨਹੀਂ ਕੀਤੀ, ਚਾਹੇ ਦੁਨੀਆ ਦਾ ਕਿੱਡਾ ਵੀ ਰਾਜਾ ਹੋਇਆ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਸਭ ਕੁਝ ਉਸ ਪਰਮਾਤਮਾ ਦਾ ਦਿੱਤਾ ਹੋਇਆ ਹੈ। ਇਸ ਕਰਕੇ ਉਹ ਗੁਲਾਮੀ ਕਦੇ ਕਰਨਾ ਨਹੀਂ ਚਾਹੁੰਦੇ, ਮੁਹਤਾਜੀ ਕਦੇ ਕਰਨਾ ਨਹੀਂ ਚਾਹੁੰਦੇ, ਹੱਥ ਕਿਸੇ ਦੇ ਅੱਗੇ ਅੱਡਣਾ ਹੀ ਨਹੀਂ ਚਾਹੁੰਦੇ। ਉਹ ਤਾਂ ਹਮੇਸ਼ਾ ਉਸ ਦੀ ਰਜ਼ਾ ਦੇ ਵਿੱਚ ਰਹਿੰਦੇ ਹੈ। ਕੰਧ ਕੁਹਾੜਾ ਸਿਰ ਘੜਾ ਬਣ ਕੇ ਸਰ ਲੋਹਾਰ, ਫਰੀਦਾ ਹੋ ਲੋੜੀ ਸੋ ਆਪਣਾ ਤੂੰ ਲੋੜੇ ਅੰਗਿਆਰ। ਜੰਗਲ ਦੇ ਵਿੱਚ ਸਤਿਗੁਰ ਫਰੀਦ ਮਹਾਰਾਜ ਜੀ ਘੁੰਮ ਰਹੇ ਆ ਤੇ ਉੱਥੇ ਇੱਕ ਲੋਹਾਰ ਦੇ ਸਿਰ ਤੇ ਪਾਣੀ ਦਾ ਘੜਾ ਹੈ ਤੇ ਕੰਧੇ ਦੇ ਉੱਤੇ, ਮੋਢੇ ਦੇ ਉੱਤੇ ਕੁਹਾੜਾ ਰੱਖਿਆ ਹੋਇਆ ਹੈ। ਸਤਿਗੁਰ ਫਰੀਦ ਮਹਾਰਾਜ ਜੀ ਕਹਿ ਰਹੇ ਹੈ ਕਿ ਮੈਂ ਤਾਂ ਉਸ ਆਪਣੇ ਪਰਮਾਤਮਾ ਨੂੰ ਲੱਭ ਰਿਹਾ, ਪਰ ਤੂੰ ਪਰਮਾਤਮਾ ਦੀ ਬਣਾਈ ਹੋਈ ਬਨਸਪਤੀ ਨੂੰ ਵੱਢ ਕੇ ਉਸ ਦੇ ਕੋਲੇ ਕਰਕੇ ਆਪਣੇ ਸਵਾਰਥ ਲਈ ਉਹਨੂੰ ਵੱਢ ਰਿਹਾ ਹੈ, ਕੱਟ ਰਿਹਾ ਹੈ। ਸੋ ਇੱਥੇ ਦੋਨਾਂ ਦਾ ਫਰਕ ਇਹ ਹੈ ਕਿ ਇੱਕ ਤਾਂ ਪਰਮਾਤਮਾ ਨੂੰ ਪਾਉਣ ਲਈ ਤੁਰਿਆ ਹੋਇਆ ਹੈ, ਦੂਸਰਾ ਪਰਮਾਤਮਾ ਦੀ ਬਣਾਈ ਹੋਈ ਖਲਕਤ ਨੂੰ ਉਜਾੜਨ ਲਈ ਤੁਰਿਆ ਹੋਇਆ ਆਪਣੇ ਸਵਾਰਥ ਲਈ। ਸੋ ਜੰਗਲ ਦੇ ਵਿੱਚ ਦੋਨੇ ਘੁੰਮ ਰਹੇ ਹੈ। ਇਸੇ ਕਰਕੇ ਸਤਿਗੁਰ ਫਰੀਦ ਜੀ ਮਹਾਰਾਜ ਕਹਿੰਦੇ, ਜੰਗਲ ਜੰਗਲ ਕਿਆ ਭੱਬੇ, ਬਣ ਕੰਡਾ ਮੋੜੇ, ਵਸੀ ਰੱਬ ਹਿਆਲੀਏ, ਜੰਗਲ ਕਿਆ ਢੁੰਡੇ। ਸਤਿਗੁਰ ਫਰੀਦ ਮਹਾਰਾਜ ਜੀ ਕਹਿੰਦੇ ਜੰਗਲ ਚ ਕਿੱਥੇ ਵਸਦਾ ਉਹ? ਤੂੰ ਐਵੇਂ ਕੰਡੇ ਤੇ ਬਣ ਨੂੰ ਲਤਾੜਦਾ ਫਿਰਦਾ, ਤੇਰੇ ਤਾਂ ਹਿਰਦੇ ਦੇ ਵਿੱਚ ਵਸ ਰਿਹਾ, ਤੂੰ ਜੰਗਲਾਂ ਦੇ ਵਿੱਚ ਕੀ ਲੱਭਦਾ ਫਿਰਦਾ? ਪਰ ਲੋਹਾਰ ਨੂੰ ਸਮਝਾਉਣ ਲਈ ਇਹ ਗੱਲ ਕਹਿ ਰਹੇ ਹੈ ਕਿ ਪਹਿਲਾਂ ਤੂੰ ਉਹਨੂੰ ਵੱਢਦਾ ਹੈ, ਕੋਲੇ ਕਰਦਾ ਹੈ, ਫਿਰ ਉਹਨਾਂ ਕੋਲਿਆਂ ਨੂੰ ਫਿਰ ਸਾੜਦਾ ਹੈ ਕਿ ਕਿਵੇਂ ਉਹ ਤੜਫੇ, ਪਰ ਤੂੰ ਆਪਣੇ ਰੋਟੀ ਦੀ ਖਾਤਰ, ਰੋਜੀ ਦੀ ਖਾਤਰ, ਸਵਾਰਥ ਦੀ ਖਾਤਰ ਇਹ ਕਰ ਰਿਹਾ। ਫਰੀਦਾ ਇੱਕ ਨਾ ਆਟਾ ਅਗਲਾ, ਇੱਕ ਨਾ ਨਾਹੀ ਲੂਣ, ਅੱਗੇ ਗਏ ਸੰਜਾਬ ਸਨ ਚੋਟਾਂ ਖਾਸੀ ਕੌਣ। ਜਿਨ੍ਹਾਂ ਨੇ ਇੱਥੇ ਜੋ ਪਦਾਰਥਾਂ ਨੂੰ ਇਕੱਠਾ ਕਰ ਲਿਆ, ਜਿਨ੍ਹਾਂ ਨੂੰ ਫਿਕਰ ਨਹੀਂ ਹੈ ਕਿ ਕੱਲ ਨੂੰ ਕੀ ਖਾਣਾ, ਤੇ ਇੱਕ ਇਹੋ ਜਿਹੇ ਹੈ ਉਹਨਾਂ ਦੇ ਕੋਲ ਲੂਣ ਵੀ ਨਹੀਂ ਹੈ, ਉਹ ਲੂਣ ਨੂੰ ਤਰਸਦੇ ਹੈ, ਤੇ ਦੂਸਰੇ ਸਟੋਰ ਕਰਕੇ ਬੈਠੇ ਹੈ। ਪਰ ਕਹਿੰਦੇ ਇਹ ਦਰਗਾਹ ਦੇ ਵਿੱਚ ਜਾ ਕੇ ਨਿਬੇੜੇ ਹੋਣੇ ਆ ਕਿ ਜਿਨ੍ਹਾਂ ਨੇ ਪਦਾਰਥਾਂ ਦੇ ਨਾਲ ਮੋਹ ਪਾਇਆ, ਉਹਨਾਂ ਨੂੰ ਇਕੱਠੇ ਕਰਨ ਲਈ ਸਵਾਸਾਂ ਦੀ ਪੂੰਜੀ ਨੂੰ ਖਰਚਿਆ, ਤੇ ਖਰਚਾ ਤਾਂ ਕੁਝ ਹੋਰ ਕਰਨਾ ਸੀ, ਖਰਚਾ ਕਰਕੇ ਵਣਜ ਕੁਝ ਹੋਰ ਕਰਨਾ ਸੀ, ਪਰ ਸਵਾਸਾਂ ਦੀ ਪੂੰਜੀ ਜਿਹੜੀ ਹੈ ਉਹ ਦੁਨੀਆ ਦੇ ਪਦਾਰਥ ਇਕੱਠੇ ਕਰਨ ਲਈ ਲਾ ਲਈ। ਤੇ ਫਿਰ ਅਗਲੇ ਸ਼ਲੋਕ ਦੇ ਵਿੱਚ ਕਹਿ ਰਹੇ ਹੈ, ਫਰੀਦਾ ਕੋਠੇ ਮੰਡਪ ਮਾੜੀਆਂ ਉਸਾਰਦੇ ਵੀ ਗਏ, ਕੂੜਾ ਸੌਦਾ ਕਰ ਗਏ ਗੋਰੀ ਆਏ ਪਏ। ਕਹਿੰਦੇ ਆਪਣੀ ਜਾਇਦਾਦ ਮਹਿਲ ਵਾੜੀਆਂ ਉਸਾਰਦੇ ਰਹੇ, ਦੁਨੀਆ ਦੇ ਉੱਤੇ ਆਪਣਾ ਮੋਹ ਮਾਇਆ ਦੇ ਕਰਕੇ ਇੰਨੇ ਕੁ ਮੰਡਪ ਮਾੜੀਆਂ ਬਣਾ ਲਏ, ਪਰ ਜਾਂਦੀ ਵਾਰੀ ਕਿਸੇ ਨੇ ਸਾਥ ਨਾ ਦਿੱਤਾ, ਕੋਈ ਨਾਲ ਨਾ ਗਿਆ, ਕੂੜਾ ਸੌਦਾ ਕਰ ਗਏ। ਵਣਜ ਕਰਨਾ ਸੀ ਸਵਾਸਾਂ ਦੇ ਨਾਲ ਉਸ ਪਰਮਾਤਮਾ ਦਾ, ਵਣਜ ਕਰ ਗਿਆ ਕੋੜ ਦਾ, ਉਹ ਕੋੜ ਨਾਲ ਨਹੀਂ ਗਿਆ, ਗੋਰੀ ਆਏ ਪਏ। ਹੁਣ ਕਹਿੰਦੇ ਕਬਰਾਂ ਦੇ ਵਿੱਚ ਪਏ ਪਛਤਾ ਰਹੇ, ਪਛਤਾਉਣਾ ਪੈ ਰਿਹਾ, ਕਿਉਂਕਿ ਲੇਖਾ ਰੱਬ ਮੰਗੇਸਿਆ, ਜਿਹੜਾ ਪਰਮਾਤਮਾ ਨੇ ਜਦੋਂ ਲੇਖਾ ਮੰਗਣਾ ਹੈ, ਜਿਹੜੀ ਸ਼ਾਹ ਨੇ ਪੂੰਜੀ ਦੇ ਕੇ ਭੇਜਿਆ ਹੋਇਆ ਹੈ, ਉਹ ਤਾਂ ਲੇਖਾ ਦੇਣਾ ਪੈਣਾ ਕਿ ਉਹਦੇ ਨਾਲ ਕਿਹੜਾ ਵਣਜ ਕੀਤਾ, ਪਰਮਾਤਮਾ ਦਾ, ਉਸ ਦੇ ਨਾਮ ਦਾ, ਜਾਂ ਕਿ ਦੁਨੀਆ ਦੇ ਨਾਲ ਨਾਤੇ ਬਣਾ ਕੇ ਮਹਿਲ ਬਾੜੀਆਂ ਉਸਾਰ ਕੇ ਉਹ ਸਾਰੇ ਸਵਾਸਾਂ ਦੀ ਪੂੰਜੀ ਜਿਹੜੀ ਅਮੋਲਕ ਮਿਲੀ ਸੀ ਉਸ ਨੂੰ ਗਵਾ ਦਿੱਤਾ। ਇਹ ਤਾਂ ਕੂੜ ਦਾ ਸੌਦਾ ਹੈ।
ਇਸ ਕੂੜ ਦੇ ਸੌਦੇ ਨੂੰ ਤੋੜਨ ਲਈ ਹੀ ਭਗਤੀ ਲਹਿਰ ਨੇ ਪੈਰ ਪੈਰ ਤੇ ਮਾਨਸ ਨੂੰ ਇਹ ਗੱਲ ਸਮਝਾਈ ਹੈ ਕਿ ਤੇਰਾ ਸੁਪਨੇ ਦੀ ਨਿਆਈਂ ਜੀਵਨ ਹੈ, ਪਾਣੀ ਦੇ ਬਲਬਲੇ ਦੀ ਤਰ੍ਹਾਂ ਤੇਰਾ ਜੀਵਨ ਹੈ, ਪਤਾ ਨਹੀਂ ਕਦੋਂ ਹਵਾ ਨੇ ਨਿਕਲ ਜਾਣਾ। ਇਸ ਕਰਕੇ ਤੂੰ ਉਸ ਪਰਮਾਤਮਾ ਦੇ ਨਾਮ ਨੂੰ ਸਿਮਰ। ਪਰ ਜਿਨ੍ਹਾਂ ਨੇ ਸਵਾਸਾਂ ਦੀ ਪੂੰਜੀ ਨੂੰ ਮਹਿਲਵਾੜੀਆਂ ਬਣਾਉਣ ਦੇ ਵਿੱਚ ਲਗਾ ਲਿਆ, ਉਹ ਕਹਿੰਦੇ ਸੌਦਾ ਜਿਹੜਾ ਕੂੜ ਦਾ ਕਰਕੇ ਗਿਆ, ਪਛਤਾਉਣਾ ਪਊਗਾ। ਉਹਨਾਂ ਦਾ ਮੂਲ ਵੀ ਗੁਆਚ ਗਿਆ ਜੋ ਦੇ ਕੇ ਭੇਜਿਆ ਸੀ ਕਿ ਪਰਮਾਤਮਾ ਦੇ ਦਸਵਾਂ ਹਿੱਸਾ ਦਸਵੰਧ ਕੱਢਣਾ ਸੀ, ਕਿਉਂਕਿ ਉਹਨਾਂ ਨੇ ਜਿਸ ਨੇ ਇਹ ਪੂੰਜੀ ਦੇ ਕੇ ਭੇਜਿਆ ਹੈ ਉਸ ਦੇ ਨਾਮ ਨੂੰ ਸਿਮਰ ਕਰਕੇ ਜਨਮ ਮਰਨ ਦੇ ਚੱਕਰ ਤੋਂ ਬਚਣਾ ਸੀ। ਪਰ ਅਸੀਂ ਤਾਂ ਜਿਨ੍ਹਾਂ ਨੇ ਮਹਿਲ ਬਾੜੀਆਂ ਬਣਾਏ, ਨਾਤੇ ਬਣਾ ਲਏ, ਬੰਧਨ ਕਰ ਲਏ, ਉਹ ਕੂੜ ਦਾ ਸੌਦਾ ਹੈ। ਫਰੀਦਾ ਖਿੰਥੜ ਮੇਖਾਂ ਅਗਲੀਆਂ, ਜਿੰਦ ਨਾ ਕਾਈ ਮੇਖ। ਇਹ ਜਿੰਨੇ ਵੀ ਰਿਸ਼ਤੇ ਨਾਤੇ ਹੈ, ਇਹ ਇੱਕ ਦੂਸਰੇ ਨੂੰ ਬਣਾਉਣ ਦੇ ਹੈ, ਟਾਂਕੇ ਲਾਉਣ ਲਈ ਹੈ। ਪਰ ਜਿਹੜੀ ਆਤਮਾ ਹੈ, ਰੂਹ ਹੈ, ਉਹਨੂੰ ਕੋਈ ਵੀ ਮੇਖ ਨਹੀਂ ਲੱਗਦੀ, ਜੋੜ ਨਹੀਂ ਲੱਗਦਾ। ਵਾਰੀ ਆਪੋ ਆਪਣੀ ਚੱਲੇ ਮਸਾਇਕ ਸੇਖ। ਪਰ ਜਿੰਨੇ ਇੱਥੇ ਦੁਨੀਆ ਤੇ ਆਏ ਹੈ, ਸਭ ਨੇ ਵਾਰੀ ਆਪਣੀ ਆਈ ਤੇ ਤੁਰ ਜਾਣਾ ਹੈ। ਸੋ ਸਾਨੂੰ ਰਿਸ਼ਤੇ ਜਿਹੜੇ ਨਾਤੇ ਬਣਾਏ ਹੈ, ਇਹਨਾਂ ਨੂੰ ਉਸ ਹਿਸਾਬ ਦੇ ਨਾਲ ਦੇਖਣਾ ਚਾਹੀਦਾ ਕਿ ਅਸੀਂ ਪਰਮਾਤਮਾ ਤੋਂ ਜਿਸ ਕੰਮ ਲਈ ਸਾਨੂੰ ਇਹ ਜਨਮ ਮਿਲਿਆ ਉਹਦੇ ਤੋਂ ਨਾ ਵਾਂਝੇ ਰਹਿ ਜਾਈਏ, ਕਿਉਂਕਿ ਇਹ ਜਿਹੜਾ ਸੁਤ ਦਾਰਾ ਸੰਪਤ ਸਗਲ ਜਿਨ ਆਪਣੇ ਕਰਮਾਨ, ਇਨ ਮੈਂ ਕੁਛ ਸੰਗੀ ਨਹੀਂ ਨਾਨਕ ਸਾਚੀ ਜਾਣ। ਕੋਈ ਰਿਸ਼ਤਾ, ਕੋਈ ਪਦਾਰਥ ਕਿਸੇ ਦੇ ਨਾਲ ਨਹੀਂ ਜਾਂਦਾ, ਸਭ ਨੇ ਛੱਡ ਕੇ ਚਲੇ ਜਾਣਾ, ਨਾਲ ਉਸ ਪਰਮਾਤਮਾ ਦਾ ਨਾਮ ਹੀ ਜਾਣਾ, ਤੇ ਜਾਣਾ ਵੀ ਇਕੱਲੇ ਹੈ, ਇਹ ਨਹੀਂ ਕਿ ਇਕੱਠੇ ਕੋਈ ਚਲੇ ਗਏ, ਆਪੋ ਆਪਣੀ ਬਾਰੀ ਜਾਣੀ ਹੈ। ਫਰੀਦਾ ਦੋ ਦੀਵੇ ਬਲੰਦਿਆਂ ਮਲਕ ਬੈਠੜਾ ਆਏ, ਗੜ ਲੀਤਾ ਘਟ ਲੁੱਟਿਆ ਦੀਵੜੇ ਗਿਆ ਬੁਝਾਏ। ਸਤਿਗੁਰ ਫਰੀਦ ਮਹਾਰਾਜ ਦੱਸਦੇ ਕਿ ਤੇਰੀਆਂ ਦੋਨੇ ਅੱਖਾਂ ਦੇ ਦੇਖਦਿਆਂ ਦੇਖਦਿਆਂ ਜੰਮ ਆ ਕੇ ਬੈਠ ਗਿਆ, ਤੇ ਉਹਨ ਕੀਤਾ ਕੀ ਕਿ ਤੇਰੇ ਸਰੀਰ ਦੇ ਵਿੱਚ ਰੂਹ ਕੱਢ ਲਈ, ਗੜ ਲੀਤਾ ਘਟ ਲੁੱਟਿਆ। ਇਹ ਤਨ ਜਿਹੜਾ ਸੀਗਾ, ਇਹ ਪਿੰਡ ਜਿਹੜਾ ਸੀਗਾ, ਇਹਦੇ ਵਿੱਚੋਂ ਰੂਹ ਕੱਢ ਲਈ, ਦੀਵੜੇ ਗਿਆ ਬੁਝਾਏ। ਅੱਖਾਂ ਵੀ ਜਿਹੜੀਆਂ ਦਿਸਣੋਂ ਹਟ ਗਿਆ, ਸਾਰਾ ਸਰੀਰ ਜਿਹੜਾ ਉਹ ਕੰਮ ਕਰਨੋਂ ਹਟ ਗਿਆ, ਕਿਉਂਕਿ ਪਵਨ ਜਿਹੜਾ ਸੀ ਉਹ ਝਕੋਲ ਰਹੀ ਸੀ, ਤੇ ਜਿੰਨੀ ਦੇਰ ਤੱਕ ਤੇਰੀ ਸਵਾਸਾਂ ਦੀ ਪੂੰਜੀ ਚੱਲ ਰਹੀ ਸੀ ਉਨੀ ਦੇਰ ਤੱਕ ਤਾਂ ਠੀਕ ਸੀ, ਪਰ ਤੇਰੇ ਦੋਨੇ ਦੀਵੇ ਦੋਨੇ ਅੱਖਾਂ ਹੁੰਦਿਆਂ ਹੁੰਦਿਆਂ ਜਦੋਂ ਤੇਰੇ ਤੇ ਆ ਕੇ ਜੰਮ ਬੈਠ ਗਏ, ਤੈਨੂੰ ਲੈਣ ਲਈ ਆ ਗਏ, ਤੇਰਾ ਕੋਈ ਬਸ ਨਹੀਂ ਚੱਲਿਆ, ਲੁੱਟ ਕੇ ਲੈ ਗਏ ਤੇਰੇ ਗੜ੍ਹ ਨੂੰ, ਤੇਰੇ ਕਿਲੇ ਨੂੰ ਲੁੱਟ ਲਿਆ। ਤੇ ਜੇਕਰ ਤੂੰ ਨਾਮ ਦਾ ਬੀਜ ਬੀਜਿਆ ਹੋਵੇਗਾ ਤਾਂ ਫਿਰ ਤੈਨੂੰ ਜਮ ਲੈਣ ਨਹੀਂ ਆਉਣਗੇ। ਜਨਮ ਮਰਨ ਦਾ ਚੱਕਰ ਤੇਰਾ ਜਿਹੜਾ ਹੈ ਖਤਮ ਹੋ ਜਾਊਗਾ। ਜੇਕਰ ਤੂੰ ਮੋਹ ਮਾਇਆ ਦੇ ਜਾਲ ਦੇ ਵਿੱਚ ਇਸ ਨੂੰ ਛੱਡ ਦੇਵੇਂ, ਇਹਨੂੰ ਪਵੇਂ ਨਾ ਜਾਲ ਦੇ ਵਿੱਚ, ਕਿਉਂਕਿ ਰਿਸ਼ਤੇ ਨਾਤੇ ਜਿਹੜੇ ਹੈ ਇਹ ਕਿਸੇ ਕੰਮ ਨਹੀਂ ਆਉਂਦੇ। ਤੂੰ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਵਿਕਾਰਾਂ ਦੇ ਵਿੱਚ ਫਸ ਕੇ, ਸੰਤੋਖ ਛੱਡ ਕੇ, ਮਨ ਦੇ ਚੰਚਲਪੁਣੇ ਦੇ ਵਿੱਚ ਪੈ ਕੇ ਆਪਣਾ ਅਮੋਲਕ ਜੀਵਨ ਦੀ ਪੂੰਜੀ ਜਿਹੜੀ ਹੈ ਉਹਨੂੰ ਖਤਮ ਕਰ ਲਿਆ ਤੇ ਅਖੀਰ ਤੇ ਪਛਤਾਉਣਾ ਪਊਗਾ। ਕੱਲਰ ਕੇਰੀ ਛੱਪੜੀ ਆਏ ਉੱਥੇ ਹੰਝ। ਕਹਿੰਦੇ ਹੰਸ ਆ ਕੇ ਛੱਪੜੀ ਤੇ ਬੈਠ ਗਏ ਜਿਹਦੇ ਵਿੱਚ ਪਾਣੀ ਦੀ ਜਗ੍ਹਾ ਚਿੱਕੜ ਸੀਗਾ। ਉਹਨਾਂ ਨੇ ਪਾਣੀ ਪੀਣ ਦੀ ਕੋਸ਼ਿਸ਼ ਕੀਤੀ ਪਰ ਚਿੱਕੜ ਦੇ ਵਿੱਚੋਂ ਪਾਣੀ ਨਹੀਂ ਪੀ ਸਕਦੇ। ਚੁੰਝ ਬੋੜਨ ਨਾ ਪੀਵਹੀ, ਚੁੰਝ ਜਿਹੜੀ ਹੈ ਉਸ ਦੇ ਨਾਲ ਪਾਣੀ ਨਹੀਂ ਪੀ ਸਕੇ ਉਹ। ਉੱਡਣ ਸੇਈ ਡੰਜ। ਜਿਸ ਤਾਂਘ ਦੇ ਵਿੱਚ ਆਏ ਸੀ ਕਿ ਸਾਡੀ ਕਾਮਨਾ ਪੂਰੀ ਹੋਵੇਗੀ, ਉਹ ਪੂਰੀ ਨਹੀਂ ਹੋਈ। ਸੋ ਸਤਿਗੁਰ ਫਰੀਦ ਮਹਾਰਾਜ ਜੀ ਇਹਨਾਂ ਸ਼ਲੋਕਾਂ ਦੇ ਵਿੱਚ ਜੋ ਸਮਝਾ ਰਹੇ ਹੈ ਕਿ ਦੁਨੀਆ ਤੋਂ ਜਾਣਾ ਹੈ, ਇਹ ਸੱਚ ਹੈ, ਕਿਸੇ ਨੇ ਬੈਠੇ ਨਹੀਂ ਰਹਿਣਾ। ਪਰ ਜਿਹੜੇ ਸਵਾਸਾਂ ਦੀ ਪੂੰਜੀ ਦੇ ਨਾਲ ਪਰਮਾਤਮਾ ਦੇ ਨਾਮ ਦਾ ਵਣਜ ਕਰਕੇ ਉਹਨਾਂ ਦਾ ਜੀਵਨ ਸਫਲ ਹੈ। ਬਾਕੀ ਜਿਹੜੇ ਹੈ ਜੀਵਨ ਦੀ ਬਾਜੀ ਹਾਰ ਕੇ ਚੁਰਾਸੀ ਦੇ ਚੱਕਰ 'ਚ ਪੈ ਜਾਣਗੇ, ਕਿਉਂਕਿ ਇਹ ਜਿਹੜਾ ਜੀਵਨ ਮਿਲਿਆ ਉਸ ਪਰਮਾਤਮਾ ਦੇ ਨਾਲ ਮਿਲਣ ਲਈ ਮਿਲਿਆ ਸੀ ਕਿ ਮੁੜ ਕੇ ਤਨ ਦੀ ਲੋੜ ਨਾ ਪਵੇ। ਪਰ ਮਹਿਲ ਬਾੜੀਆਂ ਬਣਾਉਣ ਲਈ, ਰਿਸ਼ਤੇ ਨਾਤੇ ਕਾਇਮ ਕਰਨ ਲਈ ਜੇਕਰ ਅਸੀਂ ਅਮੋਲਕ ਸਵਾਸਾਂ ਦੀ ਪੂੰਜੀ ਖਰਚ ਲਈ ਤਾਂ ਫਿਰ ਨਾਮ ਲਈ ਕੀ ਖਰਚਿਆ? ਇਸੇ ਕਰਕੇ ਉਹਨਾਂ ਨੇ ਜ਼ਿੰਦਗੀ 'ਚ ਸਮਝਾਉਣਾ ਕੀਤਾ ਕਿ ਚਾਹੇ ਤੈਨੂੰ ਕਿੰਨਾ ਵੀ ਦੁਨੀਆ ਦੇ ਰਸ ਕਸ ਮਿੱਠੇ ਲੱਗਦੇ ਹੈ, ਇਹ ਸਭ ਜ਼ਹਿਰ ਹੈ। ਰਿਸ਼ਤੇ ਨਾਤੇ ਪਦਾਰਥ ਸਾਰੇ ਜ਼ਹਿਰ ਹੈ। ਉਸ ਪਰਮਾਤਮਾ ਦੇ ਅੰਮ੍ਰਿਤ ਦੀ ਬੂੰਦ ਨੂੰ ਪੀਣ ਦੀ ਕੋਸ਼ਿਸ਼ ਕਰ ਤਾਂ ਕਿ ਤੇਰਾ ਚੁਰਾਸੀਆਂ ਦਾ ਚੱਕਰ, ਚੁਰਾਸੀ ਲੱਖ ਜੂਨ ਦਾ ਚੱਕਰ ਜਿਹੜਾ ਬਚ ਜਾਵੇ, ਨਹੀਂ ਤਾਂ ਮੁੜ ਕੇ ਇਸ ਪੌਦੇ ਤੋਂ ਖਿਸਕ ਕੇ ਫਿਰ ਤੈਨੂੰ ਚੁਰਾਸੀ ਦੇ ਚੱਕਰ 'ਚ ਪੈਣਾ ਪਵੇਗਾ। ਸੋ ਉਹਨਾਂ ਦੇ ਗੁਰੂ ਮਹਾਰਾਜ ਦੇ ਸ਼ਲੋਕਾਂ ਤੋਂ ਸਿੱਖਿਆ ਲੈਂਦੇ ਹੋਏ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰੀਏ, ਬੇਨਤੀ ਕਰੀਏ ਕਿ ਜਿੰਨੇ ਕੁ ਅਣਜਾਣਪੁਣੇ ਵਿੱਚ ਸਵਾਸਾਂ ਦੀ ਪੂੰਜੀ ਗਵਾ ਬੈਠੇ, ਉਹ ਤਾਂ ਹੱਥ ਨਹੀਂ ਆ ਸਕਦੀ। ਤੇਰੀ ਕਿਰਪਾ ਹੋਵੇ ਜੋ ਸਵਾਸਾਂ ਦੀ ਪੂੰਜੀ ਬਚਦੀ ਹੈ, ਉਸ ਦੇ ਨਾਲ, ਤੇਰੀ ਕਿਰਪਾ ਦੇ ਨਾਲ, ਤੇਰੀ ਨਜ਼ਰ ਸਵੱਲੀ ਦੇ ਨਾਲ ਪਰਮਾਤਮਾ ਦੇ ਨਾਮ ਦਾ ਸਿਮਰਨ ਹੋ ਜਵੇ, ਰਿਸ਼ਤੇ ਨਾਤਿਆਂ ਤੋਂ ਮੋਹ ਭੰਗ ਹੋ ਜਵੇ, ਪਦਾਰਥਾਂ ਤੋਂ ਦੂਰ ਹੋ ਜਾਈਏ। ਇਹ ਅਰਦਾਸ ਕਰਦੇ ਹੋਏ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।